ਦੋਸਤੋ, ਆਪਣੇ ਕੋਲੇ ਗੱਡੀ ਦਾ ਸਰਵਿਸ ਹੋਣ ਵਾਸਤੇ ਆਈ ਹੈ, ਕਿਉਂਕਿ ਇਹ ਚੀਜ਼ਾਂ ਦੇਖਣੀਆਂ ਬਹੁਤ ਜ਼ਰੂਰੀ ਹੈ। ਤੇਲ ਹੈ ਜਿਹੜਾ, ਇਹ ਲਗਭਗ 1.5 ਤੋਂ 2 ਲੀਟਰ ਆਇਲ ਘੱਟ ਆ। ਦਿਖ ਰਿਹਾ ਬੇਟਾ? ਦੋਸਤੋ, 1.5 ਤੋਂ 2 ਲੀਟਰ ਆਇਲ ਘੱਟ ਆ। ਇਹ ਕਿਸੇ ਨਾਲ ਵੀ ਕਹਾਣੀ ਵਾਪਰ ਸਕਦੀ ਹੈ। ਜਿਹੜੇ ਦੋਸਤ ਰੈਂਟ ਤੇ ਗੱਡੀ ਲੈਂਦੇ ਨੇ ਜਾਂ ਗੱਡੀ ਲੈਣੀ ਚਾਹੁੰਦੇ ਨੇ, ਉਹ ਪਹਿਲਾਂ ਇਹ ਚੀਜ਼ਾਂ ਨੂੰ ਚੈੱਕ ਜ਼ਰੂਰ ਕਰ ਲੈਣ। ਸੋ ਆਪਾਂ ਹੁਣ ਗੱਡੀ ਨੂੰ ਸਟਾਰਟ ਕਰਨ ਲੱਗੇ ਹਾਂ। ਬੇਟਾ, ਇੱਥੇ ਆਇਓ। ਗੱਡੀ ਸਟਾਰਟ ਕਰਨ ਵੇਲੇ ਬੈਕ ਕੰਪਰੈਸਰ ਨਜ਼ਰ ਕਿੰਨਾ ਆ ਰਿਹਾ? ਗੋਰੇ, ਗੱਡੀ ਸਟਾਰਟ ਕਰੀਂ ਬੇਟਾ। ਲਓ ਜੀ, ਬੈਕ ਕੰਪਰੈਸਰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਆ ਲਓ ਜੀ, ਆ ਲਓ, ਆਹ ਕੀ ਹੈ ਜੀ? ਇਹ ਬੈਕ ਕੰਪਰੈਸਰ ਹੈ ਜੀ। ਆ ਲਓ, ਆ ਲਓ। ਬੇਟਾ, ਮਾੜੀ ਜਿਹੀ ਰੇਸ ਦਿਓ। ਕਿਉਂਕਿ ਅਸੀਂ ਗੱਡੀ ਦਾ ਕੰਮ ਕਰ ਦਈਏ, ਉਸ ਤੋਂ ਬਾਅਦ ਕਸਟਮਰ ਦਾ ਹੁੰਦਾ ਵੀ ਬਾਈ ਜੀ, ਇਹ ਤਾਂ ਪਹਿਲਾਂ ਨਹੀਂ ਸੀ, ਹੁਣ ਹੋਇਆ। ਮੈਂ ਉਹ ਬੰਦ ਕਰਤੀ, ਇਹ ਇੱਥੋਂ ਵੀ ਬੈਕ ਕੰਪਰੈਸਰ ਆ ਰਿਹਾ, ਬੈਕ ਕੰਪਰੈਸਰ ਉੱਥੋਂ ਵੀ ਆਇਆ। ਠੀਕ ਹੈ ਜੀ। ਇਹ ਜ਼ਰੂਰੀ ਨਹੀਂ ਵੀ ਗੱਡੀ ਗਰਮ ਹੋਈ ਹੈ ਫੇਰ ਹੀ ਇਹ ਕੰਮ ਹੋਊਗਾ। ਇੱਥੇ ਵੇਖੋ ਛਿੱਟੇ ਕਿੰਨੇ ਪੈ ਰਹੇ ਆ। ਆ ਲਓ, ਮੈਂ ਇਹਨੂੰ ਮਾੜਾ ਨੱਪਦਾ ਤਾਂ ਵੱਧ ਆਉਣ ਲੱਗ ਪਿਆ, ਤੇਲ ਵੀ ਮਾਰਨ ਲੱਗ ਪਿਆ। ਜਦੋਂ ਵੀ ਕੋਈ ਗੱਡੀ ਆਉਂਦੀ ਹੈ, ਅੱਖਾਂ ਖੋਲ੍ਹ ਕੇ ਕੰਮ ਕਰਨਾ ਪੈਂਦਾ ਹੈ, ਤਾਂ ਕਿ ਗੱਡੀ ਦੇ ਵਿੱਚ ਕੋਈ ਇਸ਼ੂ ਨਾ ਹੋਵੇ। ਸੋ ਮੈਂ ਵੀਰ ਜੀ ਉਹਨਾਂ ਨੂੰ ਪੁੱਛਦਾ ਕਿੰਨੇ ਹਜ਼ਾਰ ਕਿਲੋਮੀਟਰ ਤੇ ਗੱਡੀ ਲਈ ਸੀ। ਬੇਟਾ, ਮਾਈਕ ਦੇ ਦੇ ਬਾਈ। ਸੋ ਦੋਸਤੋ, ਇਹ ਕਿਸੇ ਨਾਲ ਵੀ ਕਹਾਣੀ ਵਾਪਰ ਸਕਦੀ ਹੈ, ਕਿਸੇ ਮਕੈਨਿਕ ਨਾਲ, ਕਿਸੇ ਕਸਟਮਰ ਨਾਲ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਇਡੈਂਟੀਟੀ ਨਹੀਂ ਆਪਾਂ ਤੁਹਾਡੀ ਪੁੱਛਣੀ।
ਠੀਕ ਆ, ਠੀਕ ਆ।
ਤੁਸੀਂ ਹੁਣ ਗੱਡੀ ਕਿੰਨੀ ਚੱਲੀ ਬ੍ਰਦਰ?
ਹੁਣ 91 ਚੱਲੀ ਹੈ ਜੀ।
ਹਾਂਜੀ?
91, 91 ਜੀ।
ਹੁਣ ਗੱਡੀ ਕਿੰਨੀ ਚੱਲੀ ਹੈ?
91 ਜੀ।
ਹੁਣ ਗੱਡੀ ਕਿੰਨੀ ਚੱਲੀ ਹੈ? ਸਮਥਿੰਗ ਆ।
ਹਾਂਜੀ।
ਚਲੋ ਆਪਾਂ ਮੀਟਰ ਤੇ ਚੱਲ ਵੜਦੇ ਹਾਂ। ਚੱਲੀ ਹੋਈ ਹੈ 96। ਤੁਸੀਂ ਤੇ ਗੱਡੀ ਕਦੋਂ ਲਈ ਸੀ?
ਗੱਡੀ ਨੂੰ ਸਾਲ ਹੋ ਗਿਆ।
ਨਹੀਂ, ਕਿਲੋਮੀਟਰ ਕਿੰਨੇ ਚੱਲੇ ਸੀ ਬ੍ਰਦਰ? ਤੁਸੀਂ ਕਨਫਰਮ ਕੀਤਾ?
80 ਚੱਲੀ ਸੀਗੀ।
ਤੇਲ ਤੁਸੀਂ ਬਦਲਾਇਆ ਲੈਣ ਤੋਂ ਬਾਅਦ?
ਨਹੀਂ ਜੀ।
ਫਿਰ ਕੀ ਪਤਾ ਪਹਿਲੇ ਵਾਲੇ ਨੇ ਕਿੰਨੇ ਚਿਰ ਪਹਿਲਾਂ ਬਦਲਾਇਆ। ਬੇਟਾ, ਉਹ ਇੰਜਣ ਕੀ ਪਤਾ ਬਾਈ ਪਹਿਲਾਂ ਵਾਲੇ ਨੇ ਕਿੰਨੀ ਚਲਾਈ।
ਹਾਂਜੀ, ਹਾਂਜੀ, ਇਹ ਤਾਂ ਹੈ।
ਕਿੰਨੀ ਕਿਲੋਮੀਟਰ ਬੈਕ ਹੋਈ।
ਨਹੀਂ, ਨਹੀਂ, ਸਹੀ ਗੱਲ।
ਹੁਣ ਮੰਨ ਲਓ ਵੀ ਮੈਂ ਇੰਜਣ ਦੀ ਪਿਕਅਪ ਬਣਾ ਆਂਦਾ, ਤੁਸੀਂ ਭਜਾ ਲੈਂਦੇ, ਤੇ ਤੁਹਾਡਾ ਕੀ ਪ੍ਰਤੀਕਿਰਿਆ ਹੋਣਾ ਸੀਗੀ?
ਹਾਂਜੀ, ਹਾਂਜੀ। ਹਾਂਜੀ,
ਜਿਹੜੀ ਕਿ ਹਰ ਵਿਅਕਤੀ ਦੀ ਹੁੰਦੀ ਹੈ ਗੱਲ।
ਇਹ ਤੁਹਾਡੀ ਗੱਲ ਮੰਨਣ ਯੋਗ ਆ। ਹਾਂਜੀ ਹਾਂਜੀ ਹਾਂਜੀ।
ਹਜੇ ਮੈਂ ਲੋਕਾਂ ਦੀ ਨਜ਼ਰ 'ਚ ਚੋਰ ਆ, ਚਲੋ ਗੁਰੂ ਮਹਾਰਾਜ ਮੈਨੂੰ ਇਹ ਚੋਰ ਬਣਾਈ ਰੱਖੇ, ਇਦਾਂ ਦਾ ਚੋਰ ਪ੍ਰਮਾਤਮਾ ਹਰੇਕ ਨੂੰ ਬਣਾਵੇ ਜਿਹੜਾ ਸੱਚ ਬੋਲ ਕੇ।
ਹਾਂਜੀ ਹਾਂ। ਨਹੀਂ ਨਹੀਂ, ਸਹੀ ਨਹੀਂ, ਹਾਂਜੀ। ਹੂੰ ਹੂੰ। ਨਹੀਂ ਨਹੀਂ, ਆਏ ਤਾਂ ਜੀ ਵਿਸ਼ਵਾਸ ਹੀ ਤਾਂਹੀਓ ਆਏ ਆ ਜੀ ਤੁਹਾਡੇ ਕੋਲ ਆਪਾਂ।
ਨਹੀਂ ਵੀਰ ਜੀ, ਬਹੁਤ ਧੰਨਵਾਦ ਹੈ, ਬੜੇ ਸੱਜਣ ਕੰਮ ਕਰਾਉਣ ਆਉਂਦੇ ਆ, ਜਿਨ੍ਹਾਂ ਦੀਆਂ ਗੱਡੀਆਂ 'ਚ ਇਸ਼ੂ ਬਹੁਤ ਹੁੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ।
ਜਿਹੜਾ ਇਸ਼ੂ ਕੀਤਾ ਹੁੰਦਾ ਉਹਦਾ ਸਾਨੂੰ ਐਪਰੀਸ਼ੀਏਟ ਨਹੀਂ ਮਿਲਦਾ, ਜਿਹੜਾ ਨਹੀਂ ਕੰਮ ਕੀਤਾ ਉਹਦਾ ਕਲੰਕ ਲੱਗਣ ਵਾਲੀ ਗੱਲ ਹੋ ਜਾਂਦੀ ਹੈ।
ਐਪਰੀਸ਼ੀਏਟ ਨਹੀਂ।
ਹੁਣ ਮੈਂ ਤੁਹਾਨੂੰ ਇਹ ਚੀਜ਼ਾਂ ਨਾ ਦੇਖਦਾ, ਆ ਬੇਟਾ ਕਵਰ ਕਰੀ, ਆ ਕਵਰ ਕਰੀ, ਆ ਚੀਜ਼ਾਂ ਮੈਂ ਨਾ ਦੇਖਦਾ ਤੇ ਤੁਸੀਂ ਕੱਲ ਨੂੰ ਕਹਿੰਦੇ ਵੀ ਬਾਈ ਸਾਡੀ ਇੰਜਣ ਤਾਂ ਚੱਲੇ ਹੀ ਬੜਾ ਥੋੜਾ ਹੈ, ਤੇ ਫਿਰ ਕੀ ਹੋਣਾ ਸੀ?
ਹਾਂਜੀ, ਇਹ ਤਾਂ ਨਾ ਵੇਖਦਾ। ਹਾਂਜੀ ਹਾਂਜੀ। ਚੱਲ ਹਾਂਜੀ ਹਾਂ, ਸਹੀ ਗੱਲ ਹੈ। ਸਹੀ ਗੱਲ ਹੈ, ਇਹ ਤਾਂ ਮੰਨਣ ਯੋਗ ਆ ਤੁਹਾਡੀ ਗੱਲ।
ਮੈਂ ਤਾਂ ਵੀਰੇ ਦਿਹਾੜੀਦਾਰ ਬੰਦਾ ਹੈ, ਮੈਂ ਕਿੱਥੋਂ ਭਰਦਾ ਇੰਜਣ, ਠੀਕ ਹੈ ਨਾ?
ਹਾਂਜੀ ਹਾਂ, ਨਹੀਂ ਸਹੀ ਗੱਲ ਹੈ ਜੀ।
ਸੋ ਕਈ ਵਾਰੀ ਆਪਾਂ ਗੱਡੀ ਰੈਂਟ ਤੇ ਲੈਣ ਜਾਂਦੇ ਆ, ਉੱਥੇ ਵੀ ਆਈ ਹੈ, ਇੰਜਣ ਦੀ ਸਾਊਂਡ ਬੜੀ ਪਿਆਰੀ ਹੈ।
ਹਾਂਜੀ ਹਾਂਜੀ ਹਾਂਜੀ।
ਗੁਰੇ ਢੱਕਣ ਖੋਲੀ, ਹੁਣ ਇਹ ਢੱਕਣ ਖੋਲੀ ਬੇਟਾ, ਪਾਣੀ ਲੈ ਆਓ ਬੇਟਾ ਮਾੜਾ ਜਿਹਾ, ਆਪਾਂ ਹੁਣ ਇੱਕ ਗੱਲਾਂ ਬਾਤਾਂ ਕਰਦੇ ਆਂ, ਠੀਕ ਹੈ। ਹੁਣ ਪਾਣੀ ਕਈ ਵਾਰੀ ਨਹੀਂ ਘਟਦਾ ਹੁੰਦਾ ਤੇ ਗੱਡੀ ਬੈਕ ਕੰਪਰੈਸਰ ਦਿਖਾਉਂਦੀ ਆ।
ਹਾਂਜੀ ਹਾਂਜੀ। ਦਿਖਾਉਂਦੀ ਆ।
ਇਹਨਾਂ ਮਾਡਲਾਂ 'ਚ ਇਹ ਅਕਸਰ ਹੀ ਇਹ ਪ੍ਰੋਬਲਮ ਆਈ ਆ।
ਠੀਕ ਹੈ, ਠੀਕ ਹੈ ਜੀ।
ਸੋ ਇਸ ਕਰਕੇ ਚਾਰੇ ਨਿਗਾਹ ਖੋਲ੍ਹਣ ਵਾਲੀ ਗੱਲ ਬਣ ਗਈ। ਪਾਣੀ ਵੀ ਕਿਤੇ ਨਹੀਂ ਵੇਖਿਆ ਵੀਰ ਨੇ।
ਪਾਣੀ ਹੋ ਗਏ 5-6 ਦਿਨ ਹੋ ਗਏ ਜੀ।
ਲਓ ਜੀ, 200 ml ਤਾਂ ਲਗਭਗ ਚਲਾ ਗਿਆ, 250 ml ਗੋਰੇ, ਹਾਂ 250 ml ਚਲਾ ਗਿਆ, ਉੱਥੇ ਹੀ ਰੱਖੀ ਫੋਕਸ।
ਸਹੀ ਗੱਲ ਹੈ।
ਤੇ ਹੋਰ ਕਿੰਨਾ ਪੈਂਦਾ?
ਇਹ ਤਾਂ ਹੀ ਹੈ।
ਇਦਾਂ ਦੀਆਂ ਹਰਕਤਾਂ ਸਾਡੇ ਨਾਲ ਅਕਸਰ ਹੀ ਆਮ ਬੰਦੇ ਕਰ ਜਾਂਦੇ ਆ ਜਿਨ੍ਹਾਂ ਨੂੰ ਪਤਾ ਨਹੀਂ।
ਹਾਂਜੀ ਹਾਂਜੀ।
ਸਾਰੀ ਦੁਨੀਆ ਇਹੋ ਜਿਹੀ ਨਹੀਂ ਹੁੰਦੀ ਗੀ, ਪਰ ਹਰੇਕ ਵਿਅਕਤੀ ਕਹਿੰਦੇ ਗਏ ਆ ਯਾਰ ਬੰਦੇ ਦਾ ਨਾਂ ਹੈ ਤੇ ਕੋਈ ਨਹੀਂ ਪਾਉਣੇ ਬਾਈ ਫੇਸਬੁੱਕ ਤੇ ਪੁੱਠੇ ਸਿੱਧੇ ਕਮੈਂਟ।
ਆਹੋ, ਇਹ ਤਾਂ ਹੈ ਹੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਕਿੰਨਾ ਬਾਈ ਜੀ ਪੈ ਗਿਆ?
ਸਹੀ ਗੱਲ ਹੈ, ਸਹੀ ਗੱਲ ਹੈ।
ਦੋ ਬੋਤਲਾਂ ਛੋਟੀ ਛੋਟੀਆਂ ਪੈ ਗਈਆਂ ਨਾ ਵੀਰ ਜੀ।
ਹੂੰ। ਸਹੀ, ਹਾਂਜੀ ਹਾਂਜੀ।
ਮੈਂ ਲੋਕਾਂ ਨੂੰ ਕੀ ਸਮਝਾ ਰਿਹਾ, ਸਾਡੇ ਗੁਰੂ ਸਾਹਿਬਾਂ ਨੇ ਕੀ ਸਾਨੂੰ ਸੰਦੇਸ਼ ਦਿੱਤਾ?
ਸਹੀ ਗੱਲ ਹੈ।
ਮਾਨਸ ਕੀ ਜਾਤ ਸਭ ਏਕ ਹੀ।
ਸਭ ਇੱਕ
ਲਓ ਵੀਰ ਜੀ, ਕਿੰਨਾ ਹੋ ਗਿਆ?
ਸਹੀ ਗੱਲ ਹੈ। ਹੂੰ।
ਕਿੰਨਾ ਪੈ ਗਿਆ ਭਾਜੀ?
ਤਿੰਨ ਬੋਤਲਾਂ ਪੈ ਗਈਆਂ।
ਤਿੰਨ ਪਊ ਗਿਆ। ਮਲਟੀਪਲਾਈ ਆਪਾਂ ਕਿੰਨੇ ml ਉਹ ਵੀ ਦਿਖਾ ਦਾਂਗੇ ਤੁਹਾਨੂੰ, ਕਿਉਂਕਿ ਵੀਡੀਓ ਹੁਣ ਉਹ ਵੇਖਣੀ ਕੌਰ ਵਾਲੀ ਭਾਬੀ ਹੋ ਗਈ, ਚੁੰਮੀ ਵਾਲੀ ਭਾਬੀ ਹੋ ਗਈ, ਹੈ ਸਪੀਡ ਬ੍ਰੇਕਰ ਜੇ ਆਪਾਂ ਕੀ ਵੇਖ ਕੇ ਲੈਣਾ ਭਰਾਵਾ।
ਸਹੀ ਗੱਲ ਹੈ। ਆਹੋ, ਉਹ ਤਾਂ ਸਹੀ ਗੱਲ ਆ। ਹਾਂਜੀ ਹਾਂਜੀ।
ਤੁਸੀਂ ਦੇਖੋ ਵੀ ਗੱਡੀ ਤੁਹਾਡੀ ਪਾਣੀ ਬੁਲਬੁਲੇ ਨਹੀਂ ਮਾਰਦੀ, ਪਰ ਗੱਡੀ ਤੁਹਾਡੀ ਗਰਮ ਵੀ ਨਹੀਂ ਹੋਈ, ਗੱਡੀ ਤੁਹਾਡੀ ਬੈਕ ਕੰਪਰੈਸਰ ਵੀ ਦਿਖਾਉਂਦੀ ਹੈ, ਚੱਲੀ ਵੀ 96,000 ਹੈ।
ਹੂੰ ਹੂੰ। ਹਾਂਜੀ ਹਾਂਜੀ। ਹੂੰ।
ਇਹ ਅਕਸਰ ਪੁਰਾਣੇ ਇੰਜਨਾਂ ਦੇ ਵਿੱਚ ਇਹ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ।
ਠੀਕ ਹੈ, ਠੀਕ।
ਹੁਣ ਆਹ ਬੋਟਲ ਹੈ ਜਿਹੜੀ, ਇਹ ਵੀ ਤੁਹਾਡੀ ਵੀਰ ਜੀ ਖਾਲੀ ਹੈ।
ਹੂੰ।
ਹੁਣ ਮੈਂ ਕੰਮ ਕਰ ਦੂੰਗਾ, ਪਾਣੀ ਬਾਅਦ ਚ ਘਟਾਉਣ ਲੱਗ ਪਈ, ਅਗਲੇ ਦੀ ਨਜ਼ਰ ਚ ਬਾਅਦ ਚ ਘਟੂਗੀ।
ਆਹੋ, ਇਹ ਤਾਂ ਹਾਂਜੀ ਹਾਂਜੀ ਹਾਂਜੀ।
ਹੁਣ ਆ ਲਓ ਜੀ, 4 ਉਧਰ ਪੈ ਗਈਆਂ ਤੇ 3 ਲਗਭਗ ਇੱਧਰ ਪੈ ਜਾਣੀਆਂ, ਠੀਕ ਹੈ ਜੀ।
ਹੂੰ
ਚਲੋ ਆਪਾਂ ਮਲਟੀਪਲਾਈ ਵੈਸੇ ਹੀ ਕਰ ਲੈਂਦੇ ਹਾਂ। ਕਿੰਨੇ? 200 ml ਹੈ, ਲੀਟਰ ਤਾਂ ਇਹਦੇ ਚ ਪੈ ਚੁੱਕਾ।
ਹੂੰ।
ਸੱਚ ਜਾਂ ਝੂਠ?
ਇਹ ਸੱਚ ਹੈ ਜੀ, ਸੱਚ ਹੈ। ਉਹ ਤਾਂ ਸਾਹਮਣੇ ਸਾਰਿਆਂ ਦੇ ਆਪਣੇ, ਹਾਂਜੀ।
ਸੋ ਆਪਾਂ ਗੱਡੀ ਦੀ ਜੌਬ ਨੂੰ ਡਨ ਕਰਦੇ ਹਾਂ ਬਾਈ ਜੀ, ਧੰਨਵਾਦ।
ਠੀਕ ਹੈ, ਠੀਕ ਹੈ।